ਪਾਤੜਾ ਉਪਮੰਡਲ ਵਿੱਚੋਂ ਲੰਘਦਾ ਘੱਗਰ ਕਿਸਾਨਾਂ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ। ਇਸ ਟਾਈਮ ਘੱਗਰ ਭਾਵੇਂ ਖਤਰੇ ਕੇ ਨਿਸ਼ਾਨ ਤੋਂ ਕੁਛ ਹੇਠਾਂ ਵਗ ਰਿਹਾ, ਲੇਕਿਨ ਕਿਸਾਨਾਂ ਵਿੱਚ ਚਿੰਤਾ ਹੈ। ਸਤਰਾਣੇ ਹਲਕੇ ਜਿੰਨੇ ਕਿਸਾਨ ਹੈ, ਉਹਦੇ ਨਾਲ ਘੱਗਰ ਦੇ ਨਾਲ 20 ਪਿੰਡ ਲੱਗਦੇ ਹੈ। ਖਾਸ ਤੌਰ ਤੇ ਸਤਰਾਣੇ ਦੇ ਨਾਲ ਜਿਹੜੇ ਇਸ ਟਾਈਮ ਕਿਸਾਨ ਖੁਦ ਆਪਣੇ ਖਰਚੇ ਤੇ ਟਰੈਕਟਰਾਂ ਰਾਹੀਂ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕਰ ਰਹੇ ਹੈ। ਕੱਲ੍ਹ ਉੱਥੇ ਘੱਗਰ ਥੋੜ੍ਹੀ ਸੀ ਬ੍ਰੇਕ ਹੋਈ ਥੀ, ਉਸ ਨੂੰ ਕਿਸਾਨਾਂ ਨੇ ਖੁਦ ਉਹਨੂੰ ਭਰ ਦਿੱਤਾ ਸੀ ਮਿੱਟੀ ਨਾਲ, ਲੇਕਿਨ ਹੁਣ ਚਿੰਤਾ ਸਤਾਈ ਇਸ ਤਰ੍ਹਾਂ ਘੱਗਰ ਭਰ ਕੇ ਚੱਲ ਰਿਹਾ ਹੈ। ਜੇ ਘੱਗਰ ਸਤਰਾਣੇ ਕੋਲ ਟੁੱਟਦੀ ਹੈ ਤਾਂ ਗੁਲਾੜ, ਨਾਈਵਾਲਾ, ਜੋਗੇਵਾਲ ਤੇ ਕਾਫੀ ਪਿੰਡਾਂ ਨੂੰ ਉਸਕਾ ਅਸਰ ਪੈਣਾ ਹੈ, ਜਿਸ ਦੇ ਨਾਲ ਕਿਸਾਨਾਂ ਦੀ ਝੋਨੇ ਦੀ ਫਸਲ ਤੇ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਉਸ ਤੋਂ ਕਿਸਾਨਾਂ ਨੂੰ ਚਿੰਤਾ ਹੈ। ਕਿਸਾਨ ਖੁਦ ਆਪਣਾ ਡੀਜ਼ਲ ਜਲਾ ਕੇ ਟਰੈਕਟਰਾਂ ਰਾਹੀਂ ਜਿਹੜੇ ਘੱਗਰ ਦੇ ਕੰਢੇ ਹੈ, ਬੰਨ੍ਹ ਹੈ, ਉਹਨੂੰ ਮਜ਼ਬੂਤ ਕਰ ਰਹੇ ਹੈ ਔਰ ਉਹਨਾਂ ਦੀ ਮੰਗ ਹੈ ਕਿ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ, ਕੋਈ ਅਫਸਰ ਆ ਕੇ ਸਾਨੂੰ ਕੋਈ ਮਿੱਟੀ ਨਹੀਂ ਦੇ ਰਿਹਾ, ਕੋਈ ਕੁਛ ਚੀਜ਼ ਸਪਲਾਈ ਨਹੀਂ ਕੀਤੀ ਜਾ ਰਹੀ। ਜਦੋਂ ਅਸੀਂ ਇਸ ਸੰਬੰਧ ਵਿੱਚ ਤਹਿਸੀਲਦਾਰ ਪਾਤੜਾਂ ਸਵਨਦੀਪ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ, ਮੈਂ ਕੱਲ੍ਹ ਖੁਦ ਗਈ ਸੀ, ਲੇਕਿਨ ਅੱਜ ਮੈਂ ਆਪਣੇ ਪਟਵਾਰੀ ਨੂੰ ਭੇਜਦੀ ਹਾਂ ਉੱਥੇ। ਜੇ ਕਿਸਾਨਾਂ ਨੂੰ ਬੋਰੀਆਂ ਦੀ ਲੋੜ ਹੈ ਖਾਲੀ, ਅਸੀਂ ਬੋਰੀਆਂ ਵੀ ਦੇਵਾਂਗੇ ਔਰ ਕੋਈ ਸਮਾਨ ਦੀ ਜ਼ਰੂਰਤ ਹੈ, ਉਹ ਵੀ ਅਸੀਂ ਮੁਹੱਈਆ ਕਰਾਵਾਂਗੇ। ਅਸੀਂ ਕਿਸਾਨਾਂ ਦੇ ਨਾਲ ਹਾਂ।
ਹਾਂਜੀ, ਮੇਰਾ ਨਾਮ ਖੁਸ਼ਪ੍ਰੀਤ ਸਿੰਘ ਹੈ ਜੀ, ਪਿੰਡ ਸ਼ਤਰਾਣਾ ਜੀ, ਜ਼ਿਲ੍ਹਾ ਪਟਿਆਲਾ ਜੀ। ਅਸੀਂ ਅੱਜ ਲੱਗੇ ਹਾਂ ਜੀ ਸ਼ਤਰਾਣੇ ਬੰਨ੍ਹ ਤੇ। ਇੱਥੋਂ ਕੱਲ੍ਹ ਮਤਲਬ ਘੱਗਰ 'ਚੋਂ ਪਾੜ ਪੈ ਗਿਆ ਸੀ। ਉਹ ਕੱਲ੍ਹ ਤੇ ਪ੍ਰਸ਼ਾਸਨ ਆਇਆ ਜੀ, ਪਟਵਾਰੀ ਸਾਹਿਬ ਵੀ ਆਏ, ਤਹਿਸੀਲਦਾਰ ਮੈਡਮ ਵੀ ਆਏ ਜੀ। ਪਰ ਅੱਜ ਅਸੀਂ ਸਵੇਰ ਦੇ ਆਪ ਹੀ ਲੱਗੇ ਹੋਏ ਹਾਂ ਜੀ। ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ ਜੀ। ਤੇ ਆਪ ਹੀ ਅਸੀਂ ਖੁਦ ਹੀ ਤੇਲ ਬਾਲ ਕੇ ਆਪ ਹੀ ਸਾਰਾ ਖਰਚਾ ਕਰ ਰਹੇ ਹਾਂ ਜੀ, ਕੋਈ ਪ੍ਰਸ਼ਾਸਨ ਵੱਲੋਂ।
ਤੁਸੀਂ ਆਪਣੇ ਤੌਰ ਤੇ ਕਿਹੜੀ ਗੱਲ ਤੋਂ ਲੱਗੇ ਹੋ? ਖਤਰਾ ਲੱਗ ਰਿਹਾ ਤੁਹਾਨੂੰ ਕੋਈ ਘੱਗਰ ਬਾਹਰ ਨਿਕਲਦਾ ਖਤਰਾ?
ਹਾਂਜੀ, ਖਤਰਾ ਤੇ ਹਾਂਜੀ, ਕੱਲ੍ਹ ਦਾ ਪਾਣੀ ਬਹੁਤ ਆਇਆ ਜੀ ਘੱਗਰ 'ਚ ਤੇ ਇਹਦਾ ਬਹੁਤ ਜ਼ਿਆਦਾ ਖਤਰਾ ਜੀ। ਇਹ ਕਈ ਪਿੰਡਾਂ ਨੂੰ ਖਤਰਾ ਜੀ ਇਹਦਾ। ਹਾਂਜੀ, ਇਹ ਬਸ ਪ੍ਰਸ਼ਾਸਨ ਨੇ ਕਦੀ ਇਹਨੂੰ ਨਾ ਕਦੀ ਸਫਾਈ ਕਰਾਈ ਹੈ ਜੀ। ਪ੍ਰਸ਼ਾਸਨ ਇਹਦੇ ਤੇ ਗੌਰ ਕਰੇ ਤੇ ਫਿਰ ਇਹ ਕੰਮ ਹੋਣ ਹੀ ਨਾ ਜੀ। ਕੱਲ੍ਹ ਤੇ ਸਾਡੇ ਕੋਲ 15-20 ਫੁੱਟ ਲੰਮਾ ਸੀ ਜੀ। ਅੱਜ ਅਸੀਂ ਅੱਗੇ ਵੀ ਬੰਨ ਤੇ ਤੋੜ ਹੀ ਆਪਣੇ ਟਰੈਕਟਰ ਲਾਏ ਹੋਏ ਨੇ, ਸਾਰੇ ਜ਼ਿਮੀਂਦਾਰ ਭਰਾ ਆਏ ਨੇ ਤੇ ਆਪਣੇ ਤੌਰ ਤੇ ਹੀ ਅਸੀਂ ਬੰਨ ਅੱਗੇ ਵੀ ਜਿੱਥੋਂ ਤੱਕ ਹੋਇਆ ਅਸੀਂ ਜਾਵਾਂਗੇ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਏ।
ਇਹਦੇ ਤੇ ਰਿਪੇਅਰ ਦਾ ਕੰਮ ਹੀ ਚੱਲ ਰਿਹਾ ਜਾਂ ਕੋਈ ਬਾਹਰੋਂ ਵੀ ਮਿੱਟੀ ਪਾਉਣ ਦਾ ਕੰਮ ਕੀਤਾ ਜਾਊਗਾ?
ਨਹੀਂ, ਨਹੀਂ, ਕਿਸੇ ਤਰ੍ਹਾਂ ਦੀ ਨਹੀਂ, ਇਹ ਤੇ ਆਪ ਹੀ ਲੱਗੇ ਹੋਏ ਆ ਜੀ, ਕਿਸੇ ਤਰ੍ਹਾਂ ਦੀ।
ਨਹੀਂ, ਕੋਈ ਬਾਹਰੋਂ ਵੀ ਮਿੱਟੀ ਲਿਆ ਕੇ ਪਾਈ ਜਾਊਗੀ ਕਿ ਜਾਂ ਇਹਨੂੰ ਹੀ ਇੱਥੇ ਕਰਾਹਿਆਂ ਦੇ ਨਾਲ ਸੈਟਿੰਗ ਕੀਤੀ ਜਾਊ?
ਨਹੀਂ, ਇਹਨੂੰ ਹੀ ਇੱਥੇ, ਕਿਉਂਕਿ ਮਿੱਟੀ ਦਾ ਇੰਤਜ਼ਾਮ ਨਹੀਂ ਜੀ, ਇਹ ਤੇ ਪ੍ਰਸ਼ਾਸਨ ਕਰੇ ਜੀ ਮਿੱਟੀ ਦਾ ਇੰਤਜ਼ਾਮ, ਫਿਰ ਤੇ ਅਸੀਂ ਵੀ ਤਿਆਰ ਹਾਂ ਜੀ ਨਾਲ ਉਹਨਾਂ ਦੇ।
ਇੰਤਜ਼ਾਮ ਨਹੀਂ ਹੈਗਾ, ਪਰ ਇੱਥੋਂ ਹੀ ਨੇੜਿਓਂ ਚੱਕ ਕੇ ਮਿੱਟੀ ਪਾਉਣ ਦਾ ਕੰਮ ਕੀਤਾ।
ਨਹੀਂ, ਬਾਹਰੋਂ ਨਹੀਂ ਜੀ, ਨੇੜਿਓਂ ਹੀ ਕਰ ਰਹੇ ਹਾਂ ਜੀ ਅਸੀਂ। ਹਾਂਜੀ, ਖਤਰਾ ਤੇ ਹੈ ਹੀ ਹੈ ਜੀ, ਪਾਣੀ ਕੱਲ੍ਹ ਨਾਲੋਂ ਹੋਰ ਅੱਜ ਚੜ੍ਹਿਆ ਜੀ ਤੇ ਖਤਰਾ ਤੇ ਹੈ ਹੀ ਹੈ ਜੀ ਇਹਦਾ ਬਹੁਤ ਜ਼ਿਆਦਾ। ਅਸੀਂ ਪ੍ਰਸ਼ਾਸਨ ਨੂੰ ਹੀ ਮੰਗ ਕਰਦੇ ਹਾਂ ਵੀ ਅੱਜ ਸਵੇਰ ਦਾ ਕੋਈ ਪ੍ਰਸ਼ਾਸਨ ਦਾ ਨਾ ਕੋਈ ਕਿਸੇ ਦਾ ਫੋਨ ਆਇਆ, ਨਾ ਕੋਈ ਅਧਿਕਾਰੀ ਆਇਆ ਜੀ ਇੱਥੇ, ਤੇ ਅਸੀਂ ਮੰਗ ਕਰਦੇ ਹਾਂ ਜ਼ਰੂਰ ਆਓ ਤੇ ਇਹ ਸਾਡੀ ਫਰਿਆਦ ਹੈ ਜੀ ਉਹਨਾਂ ਨੂੰ।
ਅਸੀਂ ਸ਼ਤਰਾਣੇ ਪਿੰਡ ਤੋਂ ਆਏ।
ਸਾਨੂੰ ਖਤਰਾ ਇਹ ਲੱਗਦਾ ਕਿ ਹਰ ਸਾਲ ਹੀ ਸਾਡਾ ਇਹ ਮਤਲਬ ਵੀ ਜਦੋਂ ਵੀ ਫਲੱਡ ਆਉਂਦਾ ਵੀ ਸਾਡੇ ਇੱਥੇ ਕੋਈ ਆਉਂਦਾ ਨਹੀਂ, ਜਾਂਦਾ ਨਹੀਂ। ਅਸੀਂ ਆਪ ਖੁਦ ਮਤਲਬ ਕਿਸਾਨ ਜਿਹੜੇ ਨੇ ਵੀ ਅਸੀਂ ਆਪ ਖੁਦ ਕਰਨੇ ਆ। ਮੈਨੂੰ 50 ਸਾਲ ਹੋ ਗਏ ਨੇ ਵੀ ਇੱਥੇ ਮਤਲਬ ਇਹ ਤੁਹਾਡੇ ਮਤਲਬ ਆ ਜਿਹੜਾ ਘੱਗਰ ਹੈ ਸਾਡਾ, ਇਹਦੇ ਬੰਨ ਤੇ ਪਹਿਲਾਂ ਸਰਜੀਤ ਸਿੰਘ ਲੰਬੜਦਾਰ ਦਾ ਬੰਨ ਟੁੱਟ ਗਿਆ, ਅਸੀਂ ਉਹ ਬੰਨਿਆ, ਉਦੋਂ ਵੀ ਸਾਡੀਆਂ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ। ਉਦੋਂ ਬਾਅਦ ਛੀਨੇ ਵਾਲੀ ਖੋਲ ਜਿਹੜੀ ਏ, ਇਹਦੇ ਤੇ ਅਸੀਂ ਮਤਲਬ ਮੰਨ ਕੇ ਚੱਲੋ ਵੀ ਹਰ ਸਾਲ ਹੀ ਵੀ ਇਹ ਟੁੱਟਦੀ ਹੈ ਤੇ ਅਸੀਂ ਬੰਨ੍ਹਦੇ ਹਾਂ। ਉਦੋਂ ਬਾਅਦ ਨਰਾਲੀਆਂ ਦਾ ਬੰਨ੍ਹ ਏ, ਉਹ ਟੁੱਟ ਗਿਆ ਅਗਲੇ ਸਾਲ ਤੇ ਸਾਡੀਆਂ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ। ਉਦੋਂ ਬਾਅਦ ਵੀ ਥੋੜ੍ਹਾ ਅੱਗੇ ਹੋ ਕੇ ਵੀ ਉਹ ਕੀ ਮੰਗੇ ਕਾ ਹੁਣ ਸਾਨੂੰ ਖਤਰਾ ਇਹ ਲੱਗਦਾ ਵੀ ਛੀਨੇ ਵਾਲੀ ਖੋਲ ਜਿਹੜੀ ਏ, ਇਹਦਾ ਮਤਲਬ ਵੀ ਕੱਲ੍ਹ ਟੁੱਟ ਗਿਆ ਸੀ ਬੰਨ, ਉਹ ਟੁੱਟਣ ਕਰਕੇ ਮਤਲਬ ਕੱਲ੍ਹ ਪ੍ਰਸ਼ਾਸਨ ਆਇਆ ਸੀ।
ਹੁਣ ਤੁਹਾਨੂੰ ਕੀ ਖਤਰਾ ਲੱਗ ਰਿਹਾ?
ਅੱਗੇ ਪਿੱਛੇ ਮਤਲਬ ਨਹੀਂ ਆਉਂਦੇ, ਉਸ ਟਾਈਮ ਆਉਂਦੇ ਨੇ ਜਦੋਂ ਮਤਲਬ ਬੰਨ ਟੁੱਟ ਜਾਂਦਾ, ਉਦੋਂ ਪ੍ਰਸ਼ਾਸਨ ਦੇ ਅਧਿਕਾਰੀ ਇੱਕ ਦੋ ਬੰਦੇ ਮਤਲਬ ਆਉਂਦੇ ਨੇ। ਕੱਲ੍ਹ ਜ਼ਰੂਰ ਆਏ ਨੇ, ਅਸੀਂ ਮਤਲਬ ਇਸ ਗੱਲ ਦੀ ਸਾਨੂੰ ਖੁਸ਼ੀ ਹੈ ਪ੍ਰਸ਼ਾਸਨ ਵਾਲੇ ਜੇ ਆਏ ਨੇ। ਤੇ ਅੱਜ ਕੋਈ ਬੰਦਾ ਨਹੀਂ ਜੀ ਆਇਆ।
ਅਧਿਕਾਰੀ।
ਅੱਜ ਤੇ ਖੁਦ ਅਸੀਂ ਆਪਣੇ ਡਰ ਤੋਂ ਵੀ ਅਸੀਂ ਇਹ ਬੰਨ ਦੀ ਰਿਪੇਅਰ ਕਰ ਰਹੇ ਹਾਂ। ਅਸੀਂ ਟਰੈਕਟਰ ਜਿਹੜੇ ਨੇ ਵੀ ਅਸੀਂ ਆਪਣੇ ਜ਼ਿਮੀਂਦਾਰਾਂ ਨੇ ਲਾਏ ਨੇ, ਆਪਣੇ ਤੇਲ ਤੇ ਲਾਏ ਨੇ, ਵੀ ਸਾਨੂੰ ਕਿਸੇ ਵੱਲੋਂ ਕੋਈ ਮਤਲਬ ਵੀ ਨਹੀਂ, ਮਤਲਬ ਨਾ ਕੋਈ ਤੇਲ ਦੀ ਨਾ ਦੂਜੀ ਕਿਸੇ ਕਿਸਮ ਦੀ ਕੋਈ ਮਤਲਬ ਨਹੀਂ ਸਹੂਲਤ ਨਹੀਂ ਦਿੱਤੀ ਗਈ। ਅੱਜ ਸ਼ਤਰਾਣੇ ਦੇ ਨੇ ਜੀ ਸਾਰੇ ਜਿੰਨੇ ਵੀ ਲੱਗੇ ਨੇ, ਇਹ ਸ਼ਤਰਾਣੇ ਦੇ ਟਰੈਕਟਰ ਨੇ। ਸ਼ਤਰਾਣੇ ਇਹਦੇ ਵਿੱਚੋਂ ਮੰਨ ਕੇ ਚੱਲੋ ਜੀ ਸਾਡਾ ਸ਼ਤਰਾਣਾ ਪਿੰਡ ਜਿਹੜਾ ਇਹਨੇ ਤੇ ਜਾਣਾ ਹੀ ਜਾਣਾ।
ਜੇਕਰ ਇੱਥੋਂ ਬੰਨ ਨਾਲ
ਸ਼ਤਰਾਣੇ ਤੇ ਅੱਗੋਂ ਨਾਈ ਵਾਲਾ, ਨਾਈ ਵਾਲੇ ਤੋਂ ਜੋਗੇ ਵਾਲਾ, ਜੋਗੇ ਵਾਲੇ ਤੋਂ ਗਲਾੜ, ਗਲਾੜ ਤੋਂ ਅੱਗੋਂ ਹੋਤੀਪੁਰ, ਨਵਾਂ ਗਾਉਂ, ਇਹ ਸਾਰੇ ਪਿੰਡ ਜਿਹੜੇ ਨੇ, ਇਹ ਸਾਰੇ ਪਿੰਡ ਹੀ ਮਤਲਬ ਇੱਕ ਥਾਂ ਤੋਂ ਬੰਨ ਟੁੱਟਣ ਨਾਲ ਸਾਰੇ ਪਿੰਡ ਹੀ ਜਿਹੜੇ ਨੇ ਵੀ ਇਹ ਫਲੱਡ ਦੀ ਮਾਰ 'ਚ ਆ ਜਾਣਗੇ।
ਤੋਂ ਕੀ ਮੰਗ?
ਅਸੀਂ ਸਰਕਾਰ ਤੋਂ ਤੇ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਮਤਲਬ ਜਿਹੜਾ ਹੈ ਵੀ ਇਹ ਬੰਨ ਨੂੰ ਵੀ ਬੰਨਿਆ ਜਾਏ, ਇਹਨੂੰ ਚੌੜਾ ਕੀਤਾ ਜਾਏ, ਇਹਦੇ ਅੱਗੋਂ ਅੰਦਰੋਂ ਸਫਾਈ ਕਰਾਈ ਜਾਏ। ਜ਼ਿਮੀਂਦਾਰ ਕਿੰਨੇ ਕੁ ਮਤਲਬ ਕਰ ਲੈਣਗੇ ਹਰ ਸਾਲ ਤੇ ਮਤਲਬ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ। ਅਸੀਂ ਕਿੰਨੀ ਕੁ ਮਤਲਬ ਸਾਡੀ ਕਿੱਡੀ ਕੁ ਦੌੜ ਹੈ, ਅਸੀਂ ਕਿੰਨੇ ਕੁ ਜੋਗੇ ਹਾਂ। ਕੋਈ 5 ਕਿੱਲਿਆਂ ਦਾ ਮਾਲਕ ਹੈ, ਕੋਈ 4 ਕਿੱਲਿਆਂ ਦਾ ਮਾਲਕ ਹੈ, ਕਿੰਨਾ ਕੁ ਮਤਲਬ ਖਰਚਾ ਕਰ ਲਏਗਾ ਤੇ ਕਿੱਥੋਂ ਕਰ ਲਏਗਾ। ਅਸੀਂ ਤੇ ਅੱਜ ਦੇ ਜਿਹੜਾ ਟਰੈਕਟਰਾਂ ਦਾ ਤੇਲ ਏ, ਇਹ ਵੀ ਅਸੀਂ ਆਪਣੇ ਕੋਲੋਂ ਬਾਲਣ ਡਏ ਹਾਂ। ਇਹ ਵੀ ਚਾਹੀਦਾ ਸਗੋਂ ਵੀ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਤੇਲ ਤੂੰਬਾ ਤੇ ਦੇ ਵੀ ਕਿਸਾਨਾਂ ਨੂੰ। ਜੇ ਕਿਸਾਨਾਂ ਨੇ ਆਪਣੇ ਟਰੈਕਟਰ ਲਾਏ ਨੇ, ਕੋਈ ਤੇਲ ਤੂੰਬਾ ਕੁਝ ਨਾ ਕੁਝ ਆਸਰਾ ਤੇ ਕਰਨ। ਜੇ ਤੇ ਫਲੱਡ ਮਤਲਬ ਆ ਗਿਆ ਵੀ ਟੁੱਟਣ ਲੱਗਾ ਬੰਨ, ਫੇਰ ਤੇ ਪ੍ਰਸ਼ਾਸਨ ਵਾਲੇ ਉਦੋਂ ਹੀ ਮਤਲਬ ਉੱਠ ਪੈਣਗੇ, ਭੱਜਣਗੇ। ਕੱਲ੍ਹ ਨਾ ਪਹਿਲਾਂ ਨੇ ਜੀ, ਕੱਲ੍ਹ ਤੇ ਆਏ ਨੇ ਵੀ ਤਹਿਸੀਲਦਾਰ ਸਾਹਿਬ ਵੀ ਆਏ ਨੇ ਤੇ ਮੈਡਮ ਆਏ ਸਨ, ਪਟਵਾਰੀ ਆਏ ਸਨ, ਮਤਲਬ ਸਾਡੇ ਇਸ ਹਲਕੇ ਦੇ ਸ਼ਤਰਾਣੇ ਦੇ।
ਉਸ ਤੋਂ ਪਹਿਲਾਂ ਨਹੀਂ ਕੋਈ ਇੰਤਜ਼ਾਮ ਕਰਦਾ? ਇਹ ਤਾਂ ਕੱਲ੍ਹ ਦੀ ਗੱਲ ਰਹਿ ਗਈ, ਅੱਜ ਦੀ।
ਹਾਂ, ਅੱਜ ਤੇ ਮਤਲਬ ਕੋਈ ਨਹੀਂ ਆਇਆ ਜੀ। ਅੱਜ ਤੇ ਮਤਲਬ ਸਭ ਆਪਣੇ ਆਪੋ ਤਾਪ ਹੀ ਲੱਗੇ ਨੇ। ਵੀ ਅੱਗੇ ਵੀ ਮਤਲਬ ਬੰਨ ਨਾਈ ਵਾਲੇ ਕੋਲ ਵੀ ਕਿਤੇ ਮਤਲਬ ਵੀ ਕਰੈਕ ਹੋਇਆ, ਉੱਥੇ ਅਸੀਂ ਤੇ ਗਏ ਨਹੀਂ, ਉੱਥੇ ਵੀ ਮਤਲਬ ਵੀ ਆਪੇ ਆਪ ਹੀ ਕਿਸਾਨ ਲੱਗੇ ਨੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.